ਸਤਿ ਸ੍ਰੀ ਅਕਾਲ ਅਧਿਆਪਕ ਦੋਸਤੋ, ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਇੱਕ ਆਰਟੀਕਲ ਤੁਹਾਡੇ ਲਈ ਲੈ ਕੇ ਆਏ ਆ। ਸੁਰਖ਼ ਲੀਹ ਨਾਮ ਦੇ ਮੈਗਜ਼ੀਨ 'ਚ ਜਨਵਰੀ ਫਰਵਰੀ 2019 ਅੰਕ ਦੇ ਵਿੱਚ ਇਹ ਆਰਟੀਕਲ ਛਪਿਆ। ਦੀਪ ਇਸ ਆਰਟੀਕਲ ਦੇ ਲੇਖਕ ਨੇ। ਇਸ ਆਰਟੀਕਲ ਦਾ ਨਾਮ ਹੈ ਅਧਿਆਪਕ ਸੰਘਰਸ਼ ਦੇ ਝਰੋਖੇ ਚੋਂ ਸਾਂਝੇ ਤੇ ਤਿੱਖੇ ਘੋਲਾਂ ਲਈ ਇਨਕਲਾਬੀ ਟ੍ਰੇਡ ਯੂਨੀਅਨ ਪਹੁੰਚ ਦਾ ਮਹੱਤਵ। ਲੰਘੇ ਸਾਰੇ ਵਰ੍ਹੇ ਦੌਰਾਨ ਲੋਕਾਂ ਦੀ ਲਹਿਰ ਦਾ ਖਿੱਚ ਕੇਂਦਰ ਬਣ ਕੇ ਉੱਭਰੇ ਰਹੇ ਅਧਿਆਪਕ ਸੰਘਰਸ਼ ਦੇ ਪਦਾਰਥਕ ਪ੍ਰਾਪਤੀਆਂ ਤੋਂ ਵਾਂਝੇ ਰਹਿ ਜਾਣ ਨੇ ਨਾ ਸਿਰਫ ਅਧਿਆਪਕਾਂ ਸਾਹਮਣੇ ਸਗੋਂ ਸੂਬੇ ਦੀ ਸਮੁੱਚੀ ਟ੍ਰੇਡ ਯੂਨੀਅਨ ਲਹਿਰ ਸਾਹਮਣੇ ਕਈ ਤਰ੍ਹਾਂ ਦੇ ਸਵਾਲ ਉਭਾਰੇ ਨੇ। ਟ੍ਰੇਡ ਯੂਨੀਅਨ ਲਹਿਰ ਦੀਆਂ ਨੀਤੀਆਂ ਤੇ ਦਾਅ-ਪੇਚਾਂ ਬਾਰੇ ਵੀ ਅਧਿਆਪਕ ਸਫਾਂ 'ਚ ਵਿਆਪਕ ਚਰਚਾ ਛੇੜ ਦਿੱਤੀ ਹੈ। ਚਾਹੇ ਸੰਘਰਸ਼ ਦੀਆਂ ਮੰਗਾਂ ਅਜੇ ਨਹੀਂ ਮਨਵਾਈਆਂ ਜਾ ਸਕੀਆਂ, ਪਰ ਤਾਂ ਵੀ ਸੂਬੇ ਦੀ ਟ੍ਰੇਡ ਯੂਨੀਅਨ ਲਹਿਰ 'ਚ ਸੰਘਰਸ਼ ਮਾਹੌਲ ਦਾ ਸੰਚਾਰ ਕਰਨ 'ਚ ਇਸਨੇ ਅਹਿਮ ਰੋਲ ਨਿਭਾਇਆ ਏ। ਇਸ ਨੇ ਸੂਬੇ ਦੇ ਲੋਕਾਂ ਮੂਹਰੇ ਕਾਂਗਰਸ ਹਕੂਮਤ ਵੱਲੋਂ ਲੋਕਾਂ ਦੇ ਹਿੱਤਾਂ ਤੇ ਬੋਲੇ ਜਾਂਦੇ ਨੀਤੀ ਹੱਲੇ ਦੀ ਤਿੱਖ ਤੇ ਗਹਿਰਾਈ ਪੂਰੇ ਜ਼ੋਰ ਨਾਲ ਉਭਾਰ ਦਿੱਤੀ ਹੈ ਤੇ ਇਸ ਹਮਲੇ ਲਈ ਹਰ ਹਰਬੇ ਵਰਤ ਰਹੀ ਹਕੂਮਤ ਦੇ ਕਿਰਦਾਰ ਤੇ ਵਿਹਾਰ ਦੀ ਨੁਮਾਇਸ਼ ਲਾ ਦਿੱਤੀ ਹੈ। ਮਹੀਨਿਆਂ ਬੱਧੀ ਚੱਲੇ ਲੰਬੇ ਤੇ ਸਖਤ ਜਾਨ ਸੰਘਰਸ਼ ਨੇ ਅਧਿਆਪਕਾਂ ਅੰਦਰ ਇਹਨਾਂ ਹਮਲਿਆਂ ਖਿਲਾਫ ਪੈਦਾ ਹੋ ਰਹੇ ਰੋਹ ਤੇ ਇਸ ਦੇ ਟਾਕਰੇ ਦੀ ਪ੍ਰਬਲ ਹੋ ਰਹੀ ਤਾਂਘ ਦੇ ਦੀਦਾਰ ਵੀ ਕਰਵਾਏ ਨੇ। ਇਹ ਤਾਂਘ ਸਿੱਖਿਆ ਖੇਤਰ 'ਚ ਨਿੱਜੀਕਰਨ ਦੇ ਹੱਲੇ ਖਿਲਾਫ ਵਿਸ਼ਾਲ ਸੰਘਰਸ਼ ਲਹਿਰ ਉਸਾਰਨ ਲਈ ਜ਼ਰਖੇਜ਼ ਆਧਾਰ ਬਣਨੀ ਹੈ। ਇਸ ਲਮਕਵੇਂ ਸੰਘਰਸ਼ ਨੇ ਹਕੂਮਤੀ ਹੱਲੇ ਦੇ ਅਸਰਦਾਰ ਟਾਕਰੇ ਦੀਆਂ ਸੰਭਾਵਨਾਵਾਂ ਨੂੰ ਅਧਿਆਪਕ ਜਨਤਾ ਅੰਦਰ ਜਗਾਇਆ ਹੈ ਤੇ ਲੀਡਰਸ਼ਿਪਾਂ ਮੂਹਰੇ ਇਸ ਲੜਨ ਤਾਂਘ ਨੂੰ ਹਕੂਮਤੀ ਹੱਲੇ ਦੇ ਅਸਰਦਾਰ ਟਾਕਰੇ 'ਚ ਢਾਲਣ ਦਾ ਕਾਰਜ ਵਧੇਰੇ ਉਘਾੜ ਕੇ ਪੇਸ਼ ਕੀਤਾ ਹੈ। ਕੈਟਾਗਰੀਆਂ ਦੀਆਂ ਵੰਡੀਆਂ 'ਚ ਪਾਟੀ ਹੋਈ ਅਧਿਆਪਕ ਤਾਕਤ ਦੇ ਜੁੜ ਜਾਣ ਨੇ ਜੋ ਅਧਿਆਪਕਾਂ 'ਚ ਆਪਣੀ ਜਥੇਬੰਦਕ ਤਾਕਤ ਦਾ ਭਰੋਸਾ ਪੈਦਾ ਕੀਤਾ ਹੈ, ਇਸੇ ਦੇ ਬਾਵਜੂਦ ਕੀਤਾ ਹੈ ਕਿ ਸੰਘਰਸ਼ 'ਚੋਂ ਅਜੇ ਕੁਝ ਠੋਸ ਵੱਟਤ ਨਹੀਂ ਹੋਈ ਹੈ। ਇਹ ਸੰਘਰਸ਼ ਤਜਰਬਾ ਅਧਿਆਪਕ ਵਰਗ 'ਚ ਆਪਣੀ ਤਾਕਤ ਤੇ ਸੰਘਰਸ਼ ਦੀ ਸਾਰਥਕਤਾ ਬਾਰੇ ਬੇਵਿਸ਼ਵਾਸੀ ਪੈਦਾ ਨਹੀਂ ਕਰ ਸਕਿਆ, ਸਗੋਂ ਸੰਘਰਸ਼ 'ਚ ਪਹੁੰਚਾਂ ਤੇ ਦਾਅ ਪੇਚਾਂ ਬਾਰੇ ਸਰੋਕਾਰ ਵਧੇਰੇ ਭਖਵੇਂ ਰੂਪ 'ਚ ਪ੍ਰਗਟ ਹੋਏ ਨੇ। ਘੋਲ ਦੌਰਾਨ ਅਪਣਾਏ ਗਏ ਪੈਂਤੜੇ ਤੇ ਘੋਲ ਲੜਨ ਦੀਆਂ ਨੀਤੀਆਂ ਗੰਭੀਰ ਸਵਾਲਾਂ ਹੇਠ ਆਈਆਂ ਰਹੀਆਂ ਨੇ। ਅਜਿਹਾ ਇਸ ਕਰਕੇ ਹੀ ਵਾਪਰਿਆ ਕਿਉਂਕਿ ਅਧਿਆਪਕਾਂ ਦੀ ਵਿਸ਼ਾਲ ਲਾਮਬੰਦੀ ਤੇ ਸੰਘਰਸ਼ ਇਰਾਦਿਆਂ ਦੇ ਪ੍ਰਗਟਾਵਿਆਂ ਮੂਹਰੇ ਹਕੂਮਤ ਬਚਾਅ ਦੇ ਪੈਂਤੜੇ ਤੇ ਜਾਂਦੀ ਹੋਈ ਦੇਖੀ ਜਾ ਚੁੱਕੀ ਸੀ ਤੇ ਆਪਣੇ ਤਾਕਤ ਦੇ ਜ਼ੋਰ ਤੇ ਜਿੱਤ ਹਾਸਲ ਕਰ ਲੈਣ ਦੀਆਂ ਆਸਾਂ ਜਾਗ ਉੱਠੀਆਂ ਸਨ। ਜੇਕਰ ਅਜਿਹੀ ਹਾਲਤ 'ਚ ਉਹ ਆਸਾਂ ਪੂਰੀਆਂ ਨਹੀਂ ਹੋਈਆਂ ਤਾਂ ਸੰਘਰਸ਼ ਲਈ ਨੀਤੀਆਂ ਤੇ ਕਦਮਾਂ ਦਾ ਸਵਾਲਾਂ ਹੇਠ ਆਉਣਾ ਸੁਭਾਵਿਕ ਤੇ ਵਾਜਬ ਵਰਤਾਰਾ ਹੈ ਤੇ ਅਧਿਆਪਕਾਂ ਦੀਆਂ ਹਰ ਪੱਧਰ ਦੀਆਂ ਪਰਤਾਂ 'ਚ ਇਹ ਜ਼ੋਰਦਾਰ ਚਰਚਾ ਛਿੜੀ ਹੈ। ਉਸ ਹਾਲਤ 'ਚ ਲਾਜ਼ਮੀ ਹੀ ਵਿਸ਼ਾਲ ਜਨਤਕ ਸੰਘਰਸ਼ਾਂ ਲਈ ਸਹੀ ਪਹੁੰਚ ਤੇ ਤਰੀਕਾਕਾਰ ਨੂੰ ਉਭਾਰਨ ਦਾ ਵਿਸ਼ੇਸ਼ ਮਹੱਤਵ ਬਣ ਜਾਂਦਾ।
ਮੌਜੂਦਾ ਅਧਿਆਪਕ ਸੰਘਰਸ਼ ਦਾ ਤਜਰਬਾ ਕਈ ਪੱਖਾਂ ਤੋਂ ਸੂਬੇ ਦੀ ਅਧਿਆਪਕ ਲਹਿਰ ਲਈ ਅਹਿਮ ਸਬਕ ਦਿੰਦਾ ਹੈ। ਹੱਥਲੀ ਲਿਖਤ 'ਚ ਸਭਨਾਂ ਦੀ ਚਰਚਾ ਸੰਭਵ ਨਹੀਂ ਹੈ, ਤਾਂ ਵੀ ਦੋ ਪੱਖ ਵਿਸ਼ੇਸ਼ ਕਰਕੇ ਗੌਰ ਕਰਨ ਯੋਗ ਨੇ। ਇੱਕ ਪੱਖ ਖਿੰਡੀ ਪੁੰਡੀ ਅਧਿਆਪਕ ਲਹਿਰ 'ਚ ਏਕਤਾ ਉਸਾਰਨ ਲਈ ਸਾਂਝੇ ਸੰਘਰਸ਼ ਉਸਾਰਨ ਵਾਸਤੇ ਸਹੀ ਨੀਤੀਆਂ ਦੇ ਮਹੱਤਵ ਨੂੰ ਬੁੱਝਣ ਦਾ ਹੈ ਤੇ ਦੂਜਾ ਪੱਖ ਹੈ ਤਿੱਖੇ ਨੀਤੀ ਹਮਲਿਆਂ ਦੇ ਦੌਰ 'ਚ ਸੰਘਰਸ਼ਾਂ ਦੌਰਾਨ ਗੱਲਬਾਤ ਤੇ ਸੰਘਰਸ਼ ਦੇ ਆਪਸੀ ਰਿਸ਼ਤੇ ਨੂੰ ਸਹੀ ਢੰਗ ਨਾਲ ਨਜਿੱਠਣ ਦਾ ਹੈ। ਲੰਬੇ ਅਰਸੇ ਤੋਂ ਸੂਬੇ ਦੀਆਂ ਅਧਿਆਪਕ ਲਹਿਰ ਜੋ ਕਿ ਖਿੰਡੀ ਪੁੰਡੀ ਹੋਈ ਹੈ, ਪਹਿਲਾਂ ਖਾਸ ਸਿਆਸੀ ਵਿਚਾਰਾਂ ਦੇ ਆਧਾਰ ਤੇ ਯੂਨੀਅਨਾਂ ਬਣਾਉਣ ਦੀ ਗਲਤ ਪਹੁੰਚ ਨੇ ਅਧਿਆਪਕ ਲਹਿਰ ਦਾ ਭਾਰੀ ਹਰਜਾ ਕੀਤਾ ਸੀ। ਮਗਰਲੇ ਤਾਜ਼ਾ ਅਰਸੇ 'ਚ ਹਾਲਤ ਅੰਦਰ ਕੈਟਾਗਰੀਆਂ ਦੀ ਹੋਂਦ ਦਾ ਵਿਸ਼ੇਸ਼ ਪੱਖ ਉੱਭਰ ਕੇ ਸਾਹਮਣੇ ਆਇਆ। ਮੰਗਾਂ ਦੇ ਵਖਰੇਵਿਆਂ ਦੇ ਹਕੀਕੀ ਆਧਾਰ ਤੇ ਕਈ ਵੰਨਗੀਆਂ ਦੀਆਂ ਜਥੇਬੰਦੀਆਂ ਹੋਂਦ 'ਚ ਲੈ ਆਂਦੀਆਂ ਤੇ ਅਧਿਆਪਕ ਲਹਿਰ ਦੀ ਚੋਟ ਸ਼ਕਤੀ ਕਮਜ਼ੋਰ ਹੋ ਗਈ। ਦੂਜੇ ਪਾਸੇ ਹੁਣ ਹਕੂਮਤੀ ਹੱਲਾ ਵੀ ਕਈ ਗੁਣਾ ਤੇਜ਼ ਹੋ ਚੁੱਕਾ। ਔਖੀਆਂ ਕੰਮ ਹਾਲਤਾਂ ਰੈਗੂਲਰ ਅਧਿਆਪਕਾਂ ਦਾ ਵੀ ਦਮ ਘੁੱਟ ਰਹੀਆਂ ਨੇ ਤੇ ਠੇਕਾ ਭਰਤੀ ਨੀਤੀ ਵੀ ਵੱਡੇ ਹਿੱਸੇ ਦੀ ਕਿਰਤ ਨਿਚੋੜ ਰਹੀ ਹੈ। ਇਹ ਦੁੱਭਰ ਹੋ ਰਹੀ ਹਾਲਤ ਅਧਿਆਪਕ ਵਰਗ ਨੂੰ ਸੰਘਰਸ਼ ਵੱਲ ਧੱਕ ਰਹੀ ਹੈ। ਇਸ ਹਾਲਤ ਦਾ ਟਾਕਰਾ ਕਰਨ ਦੀ ਤਾਂਘ ਪੈਦਾ ਹੋ ਰਹੀ ਹੈ। ਇਹ ਤਾਂਘ ਵਿਸ਼ਾਲ ਏਕਤਾ ਦੀ ਜ਼ਰੂਰਤ ਪੈਦਾ ਕਰਦੀ ਹੈ। ਸਭ ਨੂੰ ਰਲ ਕੇ ਸੰਘਰਸ਼ ਕਰਨਾ ਚਾਹੀਦਾ ਹੈ ਦਾ ਆਮ ਵਿਚਾਰ ਅਧਿਆਪਕਾਂ 'ਚ ਮਕਬੂਲ ਹੋ ਰਿਹਾ ਹੈ ਤੇ ਮੌਜੂਦਾ ਸੰਘਰਸ਼ ਇਸ ਦਾ ਜ਼ਾਹਰਾ ਪ੍ਰਗਟਾਵਾ ਹੈ, ਜਿੱਥੇ ਵਿਆਪਕ ਲਾਮਬੰਦੀ 'ਚ ਇੱਕ ਅਹਿਮ ਕਾਰਨ ਸਾਂਝੇ ਸੰਘਰਸ਼ ਪਲੇਟਫਾਰਮ ਦਾ ਬਣਨਾ ਹੈ। ਇਸ ਪਲੇਟਫਾਰਮ ਦਾ ਬਣਨਾ ਅਧਿਆਪਕਾਂ ਦੀ ਇਸੇ ਏਕਤਾ ਤਾਂਘ ਨੂੰ ਹੀ ਹੁੰਗਾਰਾ ਸੀ। ਇਸ ਲਈ ਸਾਂਝਾ ਸੰਘਰਸ਼ ਹੀ ਮੌਜੂਦਾ ਸਮੇਂ ਦੀ ਅਣਸਰ ਦੀ ਲੋੜ ਬਣਿਆ ਹੋਇਆ ਹੈ ਤੇ ਅਧਿਆਪਕ ਵਰਗ ਦੀ ਤਾਂਘ ਵੀ ਇਹੀ ਹੈ। ਵੱਖ-ਵੱਖ ਕੈਟਾਗਰੀਆਂ ਤੇ ਮੰਗਾਂ ਦੇ ਵਖਰੇਵਿਆਂ ਦੀ ਹਕੀਕੀ ਹਾਲਤ ਕਾਰਨ ਸਾਂਝੇ ਸੰਘਰਸ਼ ਉਸਾਰਨ ਤੇ ਚਲਾਉਣ ਲਈ ਇਸ ਦੀਆਂ ਮੁਸ਼ਕਲਾਂ ਤੇ ਗੁੰਝਲਾਂ ਨੂੰ ਸਹੀ ਪਹੁੰਚ ਨਾਲ ਨਜਿੱਠਣਾ ਬਹੁਤ ਜ਼ਰੂਰੀ ਹੈ। ਇਸ ਪਹੁੰਚ ਤੋਂ ਬਿਨਾਂ ਸਾਂਝ ਦੀ ਤਾਕਤ ਨੂੰ ਹਕੀਕਤ 'ਚ ਨਹੀਂ ਪਲਟਿਆ ਜਾ ਸਕਦਾ ਤੇ ਵਿਸ਼ਾਲ ਅਧਿਆਪਕ ਏਕਤਾ ਨੂੰ ਸਾਕਾਰ ਨਹੀਂ ਕੀਤਾ ਜਾ ਸਕਦਾ ਤੇ ਇਸ ਏਕਤਾ ਤੋਂ ਬਿਨਾਂ ਹਕੂਮਤੀ ਹੱਲੇ ਦਾ ਅਸਰਦਾਰ ਟਾਕਰਾ ਨਹੀਂ ਕੀਤਾ ਜਾ ਸਕਦਾ। ਅਜਿਹੀ ਹਾਲਤ 'ਚ 2 ਦਰਜਨ ਜਥੇਬੰਦੀਆਂ ਵਾਲੇ ਕਿਸੇ ਮੰਚ ਦੇ ਸੰਚਾਲਨ ਲਈ ਵਿਸ਼ਾਲ ਏਕਤਾ ਦੇ ਨੁਕਤਾ ਨਜ਼ਰ ਤੋਂ ਹਰ ਵੰਨਗੀ ਨੂੰ ਬਰਾਬਰ ਦਾ ਮਹੱਤਵ ਦੇਣ ਦੀ ਪਹੁੰਚ ਲੋੜੀਂਦੀ ਹੈ। ਅਜਿਹੇ ਮੰਚ ਘੱਟੋ-ਘੱਟ ਸਹਿਮਤੀ ਦੇ ਆਧਾਰ 'ਤੇ ਬਣਦੇ ਹਨ ਤੇ ਵੱਧ ਤੋਂ ਵੱਧ ਕਰਨਾ ਚਾਹੁੰਦੀ ਜਥੇਬੰਦੀ ਆਪਣੇ ਤੌਰ 'ਤੇ ਕਰਨ ਦਾ ਅਖਤਿਆਰ ਰੱਖਦੀ ਹੈ। ਇਹਨਾਂ ਸਾਂਝੇ ਸੰਘਰਸ਼ ਪਲੇਟਫਾਰਮਾਂ 'ਚ ਸ਼ਾਮਲ ਜਥੇਬੰਦੀਆਂ ਦੀ ਆਪਣੀ ਆਜ਼ਾਦ ਸ਼ਨਾਖਤ ਬਰਕਰਾਰ ਰਹਿਣੀ ਚਾਹੀਦੀ ਹੈ। ਸਾਂਝਾ ਸੰਘਰਸ਼ ਹੋ ਹੀ ਤਾਂ ਸਕਦਾ ਤੇ ਇਹ ਸਾਂਝ ਬਰਾਬਰੀ ਦੇ ਆਧਾਰ 'ਤੇ ਹੀ ਉਸਰ ਸਕਦੀ ਹੈ।
ਹਰ ਜਥੇਬੰਦੀ ਦਾ ਆਪਣੀਆਂ ਮੰਗਾਂ ਨਾਲ ਸੰਬੰਧਿਤ ਫੈਸਲੇ ਕਰਨ ਦਾ ਅਧਿਕਾਰ ਸਲਾਮਤ ਰਹਿਣਾ ਚਾਹੀਦਾ ਹੈ। ਇਸ 'ਚ ਸਰਕਾਰ ਨਾਲ ਆਪਣੀ ਮੰਗ ਤੇ ਆਪ ਗੱਲ ਕਰਨ ਦੇ ਅਖਤਿਆਰ ਤੋਂ ਲੈ ਕੇ ਆਪਣੀਆਂ ਮੰਗਾਂ ਮਨਵਾਉਣ ਲਈ ਨਿਕਲਦੇ ਹਰ ਕਦਮ ਬਾਰੇ ਫੈਸਲੇ ਲੈਣ ਦਾ ਅਧਿਕਾਰ ਸ਼ਾਮਲ ਹੈ। ਇਸੇ ਕਾਰਨ ਹੀ ਅਜਿਹੇ ਮੰਚ 'ਚ ਫੈਸਲੇ ਬਹੁਸੰਮਤੀ, ਘੱਟ ਸੰਮਤੀ ਦੇ ਆਧਾਰ ਤੇ ਠੋਸੇ ਨਹੀਂ ਜਾ ਸਕਦੇ, ਸਗੋਂ ਆਮ ਸਹਿਮਤੀ ਬਣਾ ਕੇ ਚੱਲਣਾ ਹੀ ਸੰਘਰਸ਼ ਸਾਂਝ ਨੂੰ ਸਾਕਾਰ ਕਰਨ ਲਈ ਢੁਕਵਾਂ ਅਸੂਲ ਬਣਦਾ ਹੈ। ਅਜਿਹਾ ਕਰਨਾ ਉਦੋਂ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ ਜਦੋਂ ਅਜੇ ਕੈਟਾਗਰੀਆਂ ਦੀਆਂ ਵੰਡੀਆਂ ਨੇ ਸ਼ੰਕਿਆਂ ਤੇ ਵਿੱਥਾਂ ਦੀ ਹਾਲਤ ਪੈਦਾ ਕੀਤੀ ਹੋਈ ਹੈ। ਵੱਖ-ਵੱਖ ਕੈਟਾਗਰੀਆਂ ਦੀਆਂ ਮੰਗਾਂ ਦੇ ਵਖਰੇਵਿਆਂ ਕਰਕੇ ਸੰਘਰਸ਼ ਤਾਂਘ ਤੇ ਤਿਆਰੀ 'ਚ ਕਾਫੀ ਅਣਸਾਵਾਂਪਣ ਮੌਜੂਦ ਆ। ਅਜਿਹੀ ਹਾਲਤ 'ਚ ਨਾ ਹੀ ਸਾਂਝ ਕਿਸੇ ਲਈ ਜੂੜ ਬਣਨੀ ਚਾਹੀਦੀ ਹੈ ਤੇ ਨਾ ਹੀ ਕੋਈ ਘੜੀਸਿਆ ਜਾਣਾ ਚਾਹੀਦਾ ਹੈ। ਇਸ ਲਈ ਆਪੋ ਆਪਣੇ ਐਕਸ਼ਨਾਂ ਸਮੇਤ ਸਾਂਝੇ ਐਕਸ਼ਨਾਂ ਦੇ ਗੇੜ ਚੱਲਦੇ ਰਹਿਣ ਦੀ ਗੁੰਜਾਇਸ਼ ਰਹਿਣੀ ਚਾਹੀਦੀ ਹੈ। ਅਜਿਹੀ ਹਾਲਤ 'ਚ ਇੰਨੀਆਂ ਵੰਨਗੀਆਂ ਦੀ ਸਾਂਝ ਸਾਕਾਰ ਹੋਣ ਲਈ ਆਪਸੀ ਭਰੋਸਾ ਬਣਾਈ ਰੱਖਣਾ ਲਾਜ਼ਮੀ ਹੈ ਤੇ ਉਹ ਉਪਰੋਕਤ ਪਹੁੰਚ ਤੋਂ ਬਿਨਾਂ ਨਹੀਂ ਰਹਿ ਸਕਦਾ। ਸਾਂਝੇ ਅਧਿਆਪਕ ਮੋਰਚੇ ਦਾ ਤਜਰਬਾ ਇਸ ਰੋਸ਼ਨੀ 'ਚ ਦੇਖਿਆ ਤੇ ਅੰਗਿਆ ਜਾਣਾ ਚਾਹੀਦਾ ਹੈ। ਖਾਸ ਕਰਕੇ ਫੈਸਲਿਆਂ, ਅਖਤਿਆਰਾਂ ਦਾ ਕੇਂਦਰੀਕਰਨ ਲਾਜ਼ਮੀ ਹੀ ਇੰਨੀਆਂ ਵੰਨਗੀਆਂ ਦੀਆਂ ਜਥੇਬੰਦੀਆਂ ਦੀ ਸਾਂਝ ਨੂੰ ਸਾਕਾਰ ਕਰਨ 'ਚ ਰੁਕਾਵਟ ਬਣਦਾ। ਇਹ ਘੱਟੋ-ਘੱਟ ਹਾਸਲ ਸਾਂਝ ਨੂੰ ਗੰਭੀਰ ਹਰਜਾ ਪਹੁੰਚਾਉਂਦਾ। ਕੁਝ ਜਥੇਬੰਦੀਆਂ ਨੂੰ ਵਿਸ਼ੇਸ਼ ਅਧਿਕਾਰ ਦੇ ਕੇ ਤੇ ਕੁਝ ਨੂੰ ਵਾਂਝੇ ਰੱਖ ਕੇ ਅਧਿਆਪਕ ਸੰਘਰਸ਼ ਤੇ ਆਂਚ ਆਉਣ ਦੀ ਹਾਲਤ ਬਣਦੀ ਹੈ। ਕਿਸੇ ਜਥੇਬੰਦੀ ਦਾ ਆਪਣੀ ਮੰਗ ਲਈ ਸੰਘਰਸ਼ ਜਾਰੀ ਰੱਖਣਾ ਸਾਂਝੇ ਸੰਘਰਸ਼ ਦੀ ਭਾਵਨਾ ਨਾਲ ਟਕਰਾਵਾਂ ਨਹੀਂ, ਸਗੋਂ ਬਾਕੀ ਜਥੇਬੰਦੀਆਂ ਦੀ ਹਮਾਇਤ ਦਾ ਹੱਕਦਾਰ ਬਣਦਾ ਹੈ। ਇਸ ਪ੍ਰਸੰਗ 'ਚ ਪੰਜਾਬ ਅੰਦਰ ਸਰਗਰਮ ਸਾਂਝੇ ਸੰਘਰਸ਼ ਦੇ ਇੱਕ ਹੋਰ ਪਲੇਟਫਾਰਮ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਦਾ ਤਜਰਬਾ ਮਹੱਤਵਪੂਰਨ ਹੈ ਤੇ ਇਸ ਪਹੁੰਚ ਨੂੰ ਗ੍ਰਹਿਣ ਕਰਨ ਦੀ ਜ਼ਰੂਰਤ ਹੈ। ਇਸ ਮੰਚ 'ਚ ਸਭਨਾਂ ਸ਼ਾਮਲ ਜਥੇਬੰਦੀਆਂ ਦੀ ਹਕੀਕੀ ਬਰਾਬਰੀ ਦੀ ਪਹੁੰਚ ਲਾਗੂ ਕਰਨ ਦਾ ਪ੍ਰਗਟਾਵਾ ਹੁੰਦਾ ਰਿਹਾ ਤੇ ਆਪੋ ਆਪਣੀਆਂ ਮੰਗਾਂ ਤੇ ਆਪ ਗੱਲਬਾਤ ਕਰਨ ਤੋਂ ਲੈ ਕੇ ਵੱਖਰੇ ਐਕਸ਼ਨ ਕਰਨ ਤੱਕ ਅਖਤਿਆਰ ਪੁਗਾਏ ਜਾਂਦੇ ਰਹੇ ਹਨ। ਇਸ ਮੰਚ 'ਚ ਘੱਟੋ-ਘੱਟ ਸਾਂਝ ਹਕੀਕੀ ਤੌਰ ਤੇ ਸਾਕਾਰ ਹੋਈ ਹੈ ਤੇ ਵੱਖ-ਵੱਖ ਕੈਟਾਗਰੀਆਂ ਦੇ ਵਖਰੇਵਿਆਂ ਨੂੰ ਆਜ਼ਾਦ ਤੇ ਵੱਖਰੀ ਸ਼ਨਾਖਤ ਅਤੇ ਬਰਾਬਰੀ ਦੇ ਅਹਿਮ ਅਸੂਲ ਦੁਆਰਾ ਨਜਿੱਠਿਆ ਗਿਆ ਹੈ। ਹਾਲਾਂਕਿ ਸਭਨਾਂ ਦਾ ਟ੍ਰੇਡ ਇੱਕ ਨਹੀਂ ਹੈ, ਸਗੋਂ ਟ੍ਰੇਡ ਤਾਂ ਵੱਖੋ ਵੱਖਰੇ ਹਨ ਹੀ, ਵਰਕਰ ਤੇ ਮੁਲਾਜ਼ਮ ਵੰਨਗੀਆਂ ਦਾ ਆਪਸੀ ਵਖਰੇਵਾਂ ਵੀ ਮੌਜੂਦ ਹੈ। ਸਾਂਝੇ ਅਧਿਆਪਕ ਸੰਘਰਸ਼ ਵੀ ਜਦੋਂ ਵੱਖ-ਵੱਖ ਠੇਕਾ ਵੰਨਗੀਆਂ ਦੇ ਅਧਿਆਪਕਾਂ ਵੱਲੋਂ ਆਪਣੀਆਂ ਵਿਸ਼ੇਸ਼ ਮੰਗਾਂ ਲਈ ਵੱਖਰੇ ਐਕਸ਼ਨ ਕੀਤੇ ਜਾਂਦੇ ਰਹੇ ਹਨ, ਉਹਨਾਂ ਦਾ ਸਮੁੱਚੇ ਸੰਘਰਸ਼ ਲਈ ਉਤਸ਼ਾਹੀ ਤੇ ਹਾਂ ਪੱਖੀ ਅਸਰ ਪੈਂਦਾ ਰਿਹਾ, ਹੋਰਨਾਂ ਹਿੱਸਿਆਂ ਨੂੰ ਹੁਲਾਰਾ ਦਿੰਦੇ ਰਹੇ ਹਨ। ਇੱਕ ਪਾਸੇ ਤਨਖਾਹ ਕਟੌਤੀ ਵਰਗੇ ਵੱਡੇ ਹਮਲੇ ਦੀ ਮਾਰ ਹੇਠ ਆਏ ਹਿੱਸੇ ਤੇ ਦੂਜੇ ਪਾਸੇ ਆਮ ਰੂਟੀਨ ਮੰਗਾਂ ਦੀ ਪ੍ਰਾਪਤੀ ਲਈ ਸੰਘਰਸ਼ 'ਚ ਸ਼ਾਮਲ ਹੋ ਰਹੇ ਹਿੱਸਿਆਂ ਦੀ ਲੜਨ ਤਾਂਘ ਤੇ ਤਿਆਰੀ ਦੇ ਹਕੀਕੀ ਵਖਰੇਵੇਂ ਨੂੰ ਗਿਣਤੀ 'ਚ ਰੱਖ ਕੇ ਵਾਜਬ ਗੁੰਜਾਇਸ਼ਾਂ ਦੇ ਕੇ ਨਜਿੱਠੇ ਤੋਂ ਬਿਨਾਂ ਸਾਂਝੇ ਸੰਘਰਸ਼ ਦਾ ਮੰਤਵ ਹਾਸਲ ਕਰਨਾ ਮੁਸ਼ਕਿਲ ਹੋ ਨਿਬੜੇਗਾ।
ਉਪਰੋਕਤ ਚਰਚਾ ਦੇ ਪ੍ਰਸੰਗ 'ਚ ਮੌਜੂਦਾ ਅਧਿਆਪਕ ਸੰਘਰਸ਼ 'ਚ ਸਾਂਝ ਉਸਾਰਨ ਤੇ ਨਿਭਾਉਣ ਦਾ ਖਰਾ ਇਰਾਦਾ ਰੱਖਦੇ ਹਿੱਸਿਆਂ ਨੂੰ ਲਾਜ਼ਮੀ ਹੀ ਇਸ ਸਹੀ ਪਹੁੰਚ ਦਾ ਲੜ ਫੜਨਾ ਚਾਹੀਦਾ। ਅਧਿਆਪਕ ਲਹਿਰ ਤੋਂ ਵੀ ਅੱਗੇ ਸਮੁੱਚੀ ਟਰੇਡ ਯੂਨੀਅਨ ਲਹਿਰ 'ਚ ਸਾਂਝੇ ਸੰਘਰਸ਼ਾਂ ਦੀ ਉੱਭਰੀ ਖੜ੍ਹੀ ਲੋੜ ਨੂੰ ਵੀ ਇਸੇ ਪਹੁੰਚ ਨਾਲ ਹੁੰਗਾਰਾ ਭਰਿਆ ਜਾ ਸਕਦਾ ਤੇ ਹਕੂਮਤੀ ਹੱਲੇ ਦਾ ਅਸਰਦਾਰ ਟਾਕਰਾ ਸਿਰਜਿਆ ਜਾ ਸਕਦਾ। ਦੂਸਰਾ ਅਹਿਮ ਪੱਖ ਹੈ ਸੰਘਰਸ਼ ਦੌਰਾਨ ਗੱਲਬਾਤ ਤੇ ਸੰਘਰਸ਼ ਦੇ ਆਪਸੀ ਰਿਸ਼ਤੇ ਨੂੰ ਸਹੀ ਪਹੁੰਚ ਨਾਲ ਨਜਿੱਠਣ ਦਾ। ਲੋਕ ਸੰਘਰਸ਼ਾਂ ਨਾਲ ਨਜਿੱਠਣ ਵੇਲੇ ਸਾਰੀਆਂ ਲੋਕ ਵਿਰੋਧੀ ਹਕੂਮਤਾਂ ਬਲ ਤੇ ਛਲ ਦੀ ਨੀਤੀ ਵਰਤਦੀਆਂ ਰਹੀਆਂ ਨੇ। ਮੌਜੂਦਾ ਦੌਰ 'ਚ ਜਦੋਂ ਸਾਮਰਾਜੀ ਸੰਸਾਰੀਕਰਨ ਦੀਆਂ ਨੀਤੀਆਂ ਦਾ ਕੁਹਾੜਾ ਬਹੁਤ ਬੇਕਿਰਕੀ ਨਾਲ ਵਾਹਿਆ ਜਾ ਰਿਹਾ ਹੈ, ਤਾਂ ਹਾਕਮਾਂ ਦੀ ਇਸ ਨੀਤੀ ਤੇ ਹੋਰ ਵੀ ਜ਼ਿਆਦਾ ਟੇਕ ਵੱਧ ਗਈ ਹੈ। ਲੋਕਾਂ ਤੋਂ ਖੋਹੀ ਗਈ ਕੋਈ ਰਿਆਇਤ ਵਾਪਸ ਕਰਨ ਤੋਂ ਪਹਿਲਾਂ ਸੰਘਰਸ਼ ਦੇ ਇਰਾਦੇ ਨੂੰ ਨਿੱਸਲ ਕਰਨ ਦਾ ਹਰ ਢੰਗ ਅਖਤਿਆਰ ਕੀਤਾ ਜਾਂਦਾ ਹੈ ਤੇ ਗੱਲਬਾਤ ਦੇ ਹਥਿਆਰ ਦੀ ਵੀ ਪੂਰੀ ਵਰਤੋਂ ਕੀਤੀ ਜਾਂਦੀ ਹੈ। ਗੱਲਬਾਤ ਰਾਹੀਂ ਮਸਲੇ ਲਮਕਾਉਣਾ, ਲੋਕਾਂ ਨੂੰ ਥਕਾਉਣਾ ਤੇ ਇਸ ਮੋਹਲਤੀ ਸਮੇਂ ਦੀ ਵਰਤੋਂ ਸੰਘਰਸ਼ਸ਼ੀਲ ਹਿੱਸਿਆਂ 'ਚ ਪਾਟਕ ਪਾਉਣ ਲਈ ਕਰਨਾ ਹੁਣ ਸਥਾਪਿਤ ਤਰੀਕਾਕਾਰ ਹੈ ਸਰਕਾਰ ਦਾ। ਅਜਿਹੇ ਹਕੂਮਤੀ ਦਾਅ-ਪੇਚਾਂ ਨਾਲ ਨਜਿੱਠਣ ਵੇਲੇ ਗੱਲਬਾਤ ਤੇ ਸੰਘਰਸ਼ ਦੇ ਆਪਸੀ ਰਿਸ਼ਤੇ ਬਾਰੇ ਸਪਸ਼ਟਤਾ ਦਾ ਬਹੁਤ ਮਹੱਤਵ ਹੈ। ਹਕੂਮਤ ਵੱਲੋਂ ਮੌਜੂਦਾ ਸੰਘਰਸ਼ ਦੌਰਾਨ ਪੋਰਟਲ ਖੁੱਲ੍ਹਾ ਰੱਖ ਕੇ ਗੱਲਬਾਤ ਲਈ ਸਮਾਂ ਲੈ ਕੇ ਵੱਧ ਤੋਂ ਵੱਧ ਅਧਿਆਪਕਾਂ ਨੂੰ ਕਲਿੱਕ ਕਰਵਾਉਣ ਦੀ ਨੀਤੀ ਰਹੀ ਹੈ। ਗੱਲਬਾਤ ਲਈ ਸਮਾਂ ਦੇ ਕੇ ਮੁੱਕਰਨਾ ਵੀ ਇਸੇ ਛਲ ਦੀ ਨੀਤੀ ਦਾ ਹੀ ਹਿੱਸਾ ਰਿਹਾ। ਗੱਲਬਾਤ ਦੇ ਹਥਿਆਰ ਦੀ ਵਰਤੋਂ ਹਕੂਮਤ ਆਪਣੇ ਤੇ ਬਣੇ ਦਬਾਅ ਚੋਂ ਨਿਕਲ ਜਾਣ ਲਈ ਕਰ ਰਹੀ ਸੀ। ਅਜਿਹੇ ਵੇਲੇ ਸੰਘਰਸ਼ ਦੀ ਦਾਬ ਬਣਾਈ ਰੱਖਣ ਦਾ ਹੀ ਮਹੱਤਵ ਹੁੰਦਾ। ਗੱਲਬਾਤ ਦੇ ਮੇਜ਼ ਤੱਕ ਲਿਆਉਣ ਦਾ ਦਬਾਅ ਤੇ ਗੱਲਬਾਤ 'ਚ ਹਾਸਲ ਗੁੰਜਾਇਸ਼ਾਂ ਨੂੰ ਸਾਕਾਰ ਕਰਨ ਲਈ ਢੁਕਵੀਆਂ ਸ਼ਕਲਾਂ ਰਾਹੀਂ ਸੰਘਰਸ਼ ਜਾਰੀ ਰੱਖਣ ਦਾ ਮਹੱਤਵ ਹੁੰਦਾ। ਗੱਲਬਾਤ ਵੇਲੇ ਪਿੱਛੇ ਹਟਣਾ ਲਾਜ਼ਮੀ ਸ਼ਰਤ ਨਹੀਂ ਹੁੰਦੀ, ਸਗੋਂ ਅਜਿਹੇ ਕਦਮ ਸੰਘਰਸ਼ ਦੀ ਹਾਲਤ ਦੇਖ ਕੇ ਤੈਅ ਕੀਤੇ ਜਾਂਦੇ ਨੇ। ਸਗੋਂ ਦਬਾਅ ਬਰਕਰਾਰ ਰੱਖਣ ਪਰ ਹਕੂਮਤ ਨੂੰ ਭੱਜਣ ਦਾ ਬਹਾਨਾ ਨਾ ਦੇਣ ਦੇ ਦਾਅ-ਪੇਚਾਂ ਦੇ ਸੁਮੇਲ ਦੀ ਜ਼ਰੂਰਤ ਪੈਂਦੀ ਹੈ। ਹਕੂਮਤਾਂ ਹਮੇਸ਼ਾ ਸੰਘਰਸ਼ ਛੱਡ ਕੇ ਗੱਲਬਾਤ ਕਰਨ ਦਾ ਦਬਾਅ ਬਣਾਉਂਦੀਆਂ ਨੇ, ਜਦ ਕਿ ਲੋਕਾਂ ਦੇ ਪੱਖ ਤੋਂ ਸੰਘਰਸ਼ 'ਚ ਰਹਿ ਕੇ ਹੀ ਗੱਲਬਾਤ ਦਾ ਲਾਹਾ ਹੋ ਸਕਦਾ ਹੁੰਦਾ। ਇਸ ਸੰਘਰਸ਼ 'ਚ ਵਿੱਦਿਆ ਮੰਤਰੀ ਦਾ ਸਾਰਾ ਜ਼ੋਰ ਪਹਿਲਾਂ ਧਰਨਾ ਚੁਕਵਾਉਣ ਤੇ ਸੰਘਰਸ਼ ਮੁਕਾਉਣ ਤੇ ਸੀ ਤੇ ਮਗਰੋਂ ਗੱਲਬਾਤ ਕਰਨ ਤੇ, ਜਦ ਕਿ ਸੰਘਰਸ਼ ਕਰਦੇ ਲੋਕਾਂ ਲਈ ਸੰਘਰਸ਼ ਕਰਨ ਦਾ ਹੱਕ ਗਹਿਣੇ ਨਾ ਧਰਨਾ ਸਭ ਤੋਂ ਪਹਿਲਾ ਸਰੋਕਾਰ ਹੋਣਾ ਚਾਹੀਦਾ ਹੈ। ਇਸ ਹੱਕ ਨੂੰ ਸਲਾਮਤ ਰੱਖ ਕੇ ਹੀ ਗੱਲਬਾਤ 'ਚੋਂ ਕੁਝ ਹਾਸਲ ਕੀਤਾ ਜਾ ਸਕਦਾ ਹੈ। ਜਦੋਂ ਕਈ ਵੰਨਗੀਆਂ ਦੀ ਸਾਂਝ ਉਸਰੀ ਹੋਵੇ ਤਾਂ ਕੁਝ ਨੂੰ ਭਰੋਸਾ ਦੇਣਾ ਤੇ ਬਾਕੀਆਂ ਨੂੰ ਅਣਗੌਲਿਆਂ ਕਰਨਾ ਹਕੂਮਤੀ ਚਾਲਾਂ ਦਾ ਅੰਗ ਹੀ ਹੁੰਦਾ। ਅਜਿਹੇ ਵੇਲੇ ਗੱਲਬਾਤ ਤੇ ਸੰਘਰਸ਼ ਨਾਲੋਂ ਨਾਲ ਚਲਾਉਣ ਦੀ ਲੋੜ ਹੋਰ ਵੀ ਜ਼ਿਆਦਾ ਹੁੰਦੀ ਹੈ। ਇਸ ਪ੍ਰਸੰਗ 'ਚ ਹੀ ਪੰਜਾਬ ਦੀ ਕਿਸਾਨੀ ਦੇ ਬੀਤੇ ਤਾਜ਼ਾ ਦੌਰ ਦੇ ਸੰਘਰਸ਼ਾਂ ਦੇ ਸਬਕਾਂ ਨੂੰ ਗ੍ਰਹਿਣ ਕਰਨ ਦੀ ਵੀ ਵਿਸ਼ੇਸ਼ ਮਹੱਤਵ ਹੈ।
ਟਰਾਈਡੈਂਟ ਘੋਲ, ਗੋਬਿੰਦਪੁਰਾ ਘੋਲ ਤੇ ਕਰਜ਼ੇ ਖੁਦਕੁਸ਼ੀਆਂ ਦੇ ਮੁਆਵਜ਼ੇ ਵਰਗੀਆਂ ਮੰਗਾਂ ਤੇ ਹੋਏ ਵੱਡੇ ਘੋਲਾਂ 'ਚ ਪ੍ਰਾਪਤੀਆਂ ਵੇਲੇ ਹੋਰਨਾਂ ਸਾਰੇ ਪੱਖਾਂ ਦੇ ਨਾਲ-ਨਾਲ ਗੱਲਬਾਤ ਤੇ ਸੰਘਰਸ਼ ਦੇ ਰਿਸ਼ਤੇ ਨੂੰ ਸਹੀ ਪਹੁੰਚ ਨਾਲ ਨਜਿੱਠਣਾ ਵੀ ਇੱਕ ਅਹਿਮ ਕਾਰਨ ਬਣਦਾ ਰਿਹਾ। ਗੱਲਬਾਤ 'ਚ ਉਲਝਾ ਕੇ ਸੰਘਰਸ਼ ਨੂੰ ਠਿੱਬੀ ਲਾਉਣ ਦੀਆਂ ਸਾਰੀਆਂ ਹਕੂਮਤੀ ਚਾਲਾਂ ਸੰਘਰਸ਼ ਦਾ ਝੰਡਾ ਉੱਚਾ ਰੱਖ ਕੇ ਹੀ ਮਾਤ ਦਿੱਤੀਆਂ ਜਾਂਦੀਆਂ ਰਹੀਆਂ ਹਨ। ਗੱਲਬਾਤ ਲਮਕਾਉਣੀ ਤੇ ਫਿਰ ਮੰਨ ਕੇ ਵੀ ਲਾਗੂ ਨਾ ਕਰਨਾ ਹਕੂਮਤਾਂ ਦਾ ਲੋਕ ਸੰਘਰਸ਼ਾਂ ਨਾਲ ਨਜਿੱਠਣ ਦਾ ਸਥਾਪਿਤ ਦਸਤੂਰ ਬਣ ਚੁੱਕਿਆ ਹੈ। ਪਿਛਲੀ ਬਾਦਲ ਹਕੂਮਤ ਨੇ ਇਸ ਚਾਲ ਦੀ ਖੂਬ ਵਰਤੋਂ ਕੀਤੀ ਸੀ, ਪਰ ਮੌਜੂਦਾ ਅਧਿਆਪਕ ਸੰਘਰਸ਼ ਦੌਰਾਨ ਇਹ ਸੰਕੇਤ ਤਾਂ ਵਿਸ਼ੇਸ਼ ਕਰਕੇ ਉੱਭੜਵੇਂ ਸਨ ਕਿ ਹਕੂਮਤ ਪੇਸ਼ਕਸ਼ ਦੇ ਪੱਧਰ ਤੇ ਵੀ ਅਜੇ ਕੁਝ ਨਹੀਂ ਦੱਸ ਰਹੀ ਸੀ, ਅਜੇ ਵਾਅਦਾ ਕਰਨ ਦੇ ਪੈਂਤੜੇ ਤੇ ਵੀ ਨਹੀਂ ਆਈ ਸੀ। ਅਜਿਹੀ ਹਾਲਤ 'ਚ ਸੰਘਰਸ਼ ਸਮੇਟ ਕੇ ਗੱਲਬਾਤ ਚਲਾਉਣੀ ਤਾਂ ਸਿਰਫ ਹਕੂਮਤ ਨੂੰ ਰਾਸ ਬੈਠ ਰਹੀ ਸੀ ਤੇ ਮਗਰੋਂ ਹਕੂਮਤੀ ਵਿਹਾਰ ਤੇ ਸਮੁੱਚੇ ਅਮਲ ਨੇ ਉਸ ਦੀ ਪੁਸ਼ਟੀ ਕਰ ਹੀ ਦਿੱਤੀ ਹੈ। ਇਸ ਲਈ ਇਹ ਪੱਖ ਅਧਿਆਪਕ ਲਹਿਰ ਲਈ ਵਿਸ਼ੇਸ਼ ਕਰਕੇ ਸਬਕ ਗ੍ਰਹਿਣ ਕਰਨ ਵਾਲਾ ਬਣਦਾ। ਕਿਸੇ ਵੀ ਸਮਝੌਤੇ ਨੂੰ ਲਾਗੂ ਕਰਵਾਉਣ ਲਈ ਸੰਘਰਸ਼ ਦਾਬ ਬਰਕਰਾਰ ਰੱਖਣੀ ਹਕੂਮਤ ਵੱਲੋਂ ਸਮਝੌਤੇ ਤੋਂ ਭੱਜਣ ਦਾ ਨਹੀਂ, ਸਗੋਂ ਸਮਝੌਤੇ 'ਚ ਬਣਾਈ ਰੱਖਣ ਦਾ ਜ਼ਰੀਆ ਹੀ ਹੁੰਦੀ ਹੈ। ਗੱਲਬਾਤ ਦੇ ਹਥਿਆਰ ਦੀ ਵਰਤੋਂ ਕਰਕੇ ਚਾਹੇ ਇੱਕ ਵਾਰ ਹਕੂਮਤ ਜ਼ੋਰਦਾਰ ਸੰਘਰਸ਼ ਦਾਬ ਚੋਂ ਨਿਕਲ ਜਾਣ 'ਚ ਕਾਮਯਾਬ ਹੋ ਗਈ ਹੈ, ਪਰ ਅਧਿਆਪਕਾਂ 'ਚ ਸੁਲਗਦਾ ਰੋਹ ਸੰਕੇਤ ਦੇ ਰਿਹਾ ਹੈ ਕਿ ਇਹ ਰਾਹਤ ਵਕਤੀ ਹੈ। ਸਾਂਝੇ ਸੰਘਰਸ਼ ਦਾ ਇੱਕ ਹਿੱਸਾ ਪਹਿਲਾਂ ਹੀ ਸੰਘਰਸ਼ ਪੈਂਤੜੇ ਤੇ ਡਟਿਆ ਰਹਿ ਰਿਹਾ ਸੀ ਤੇ ਬਾਕੀ ਹਿੱਸੇ ਵੀ ਇੱਕ ਅਮਲ ਹੰਢਾ ਕੇ ਸੰਘਰਸ਼ ਸੱਦੇ ਦੇ ਰਹੇ ਨੇ। ਆ ਰਹੀਆਂ ਚੋਣਾਂ ਦੇ ਵਿਸ਼ੇਸ਼ ਮਾਹੌਲ ਕਾਰਨ ਕਾਂਗਰਸ ਹਕੂਮਤ ਨੂੰ ਘੇਰਨ ਦੀਆਂ ਗੁੰਜਾਇਸ਼ਾਂ ਪਹਿਲਾਂ ਨਾਲੋਂ ਵੀ ਜ਼ਿਆਦਾ ਹਨ, ਬਸ਼ਰਤੇ ਸਾਂਝੇ ਸੰਘਰਸ਼ ਨੂੰ ਵੱਧ ਤੋਂ ਵੱਧ ਸਾਂਝ ਸਾਕਾਰ ਕਰਨ ਦੀ ਪਹੁੰਚ ਨਾਲ ਚਲਾਇਆ ਜਾਵੇ। ਘੋਲ ਨੂੰ ਠਿੱਬੀ ਲਾਉਣ ਦੀਆਂ ਹਕੂਮਤੀ ਚਾਲਾਂ ਅਗਾਊਂ ਬੁੱਝ ਕੇ ਮਾਤ ਦਿੱਤੀ ਜਾਵੇ ਅਤੇ ਅੰਤਿਮ ਜਿੱਤ ਤੱਕ ਸੰਘਰਸ਼ ਦਾ ਲੜ ਫੜ ਕੇ ਚੱਲਿਆ ਜਾਵੇ। ਦੋਸਤੋ, ਇਹ ਸੀ ਦੀਪ ਦਾ ਲਿਖਿਆ ਹੋਇਆ ਆਰਟੀਕਲ ਜੋ ਸੁਰਖ਼ ਲੀਹ ਦੇ ਜਨਵਰੀ ਫਰਵਰੀ ਅੰਕ 'ਚ ਲੱਗਿਆ, ਜਿਸ ਦਾ ਨਾਮ ਹੈ ਅਧਿਆਪਕ ਸੰਘਰਸ਼ ਦੇ ਝਰੋਖੇ 'ਚੋਂ ਸਾਂਝੇ ਤੇ ਤਿੱਖੇ ਘੋਲਾਂ ਲਈ ਇਨਕਲਾਬੀ ਟਰੇਡ ਯੂਨੀਅਨ ਪਹੁੰਚ ਦਾ ਮਹੱਤਵ। ਆਪਣੇ ਵਿਚਾਰ ਜ਼ਰੂਰ ਦੇਣਾ ਇਸ ਵਿਸ਼ੇ ਦੇ ਉੱਪਰ ਤੇ ਜੇਕਰ ਤੁਹਾਨੂੰ ਠੀਕ ਲੱਗਿਆ ਤਾਂ ਆਪਣੇ ਅਧਿਆਪਕ ਦੋਸਤਾਂ ਤੱਕ ਇਸ ਆਡੀਓ ਨੂੰ ਪਹੁੰਚਦੀ ਵੀ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ ਦੋਸਤੋ।